ਜਿਹੜੀਆਂ ਉੱਪਰਲੀਆਂ ਸਰਕਾਰਾਂ ਉਹ ਕਹਿੰਦੇ ਵੀ ਚਲੋ ਬਿਹਾਰ ਤੋਂ ਲੋਕ ਇੱਥੇ ਆਪੇ ਕੰਮ ਲੱਗਣਗੇ, ਉਹਨਾਂ ਨੇ ਆਪਣੇ ਜੁਗਾੜ ਲਾਉਣੇ ਸ਼ੁਰੂ ਕਰ ਦਿੱਤੇ, ਕਿਉਂਕਿ ਜਦੋਂ ਤੁਸੀਂ ਘਰ ਸੁੰਜਾ ਛੱਡ ਜਾਓਗੇ ਤਾਂ ਚੋਰ ਤਾਂ ਆਉਣਗੇ ਹੀ।
ਹੂੰ ਹੂੰ ਹੂੰ
ਉਹ ਉਹ ਦੋਸ਼ ਅਸੀਂ ਸਾਰਾ ਨਾ ਉਹਨਾਂ ਨੂੰ ਦਈਏ, ਅਸੀਂ ਤਾਂ ਅਸੀਂ ਤਾਂ ਛੱਡ ਕੇ ਜਾ ਰਹੇ ਹਾਂ। ਹੁਣ ਉਹ ਲਾਲਸਾਵਾਂ ਪਲੱਸ ਮਾਪਿਆਂ ਦੀਆਂ ਵੀ ਲਾਲਸਾਵਾਂ ਹੋ ਗਈਆਂ, ਬੱਚੀਆਂ ਨੂੰ ਆਈਲੈਟਸ ਕਰਵਾ ਕੇ ਜਿਹੜੀ ਬਾਹਰ ਭੇਜਣ ਦੀ, ਕਿੰਨਾ ਕੁਛ ਉੱਥੋਂ ਹਾਲਾਤ ਨਿਕਲ ਕੇ ਸਾਹਮਣੇ ਆਏ, ਉਹਦੇ ਬਾਵਜੂਦ ਵੀ ਹਟ ਨਹੀਂ ਰਹੇ।
ਆਪਾਂ ਰੋਜ਼ ਖਬਰਾਂ ਸੁਣਦੇ ਹਾਂ ਬੱਚਿਆਂ ਦੇ ਸ਼ੋਸ਼ਣ ਹੋ ਰਿਹਾ ਬਾਹਰ।
ਹਾਂ, ਉਹਦੇ ਬਾਵਜੂਦ ਹਾਂ ਉਹਦੇ ਬਾਵਜੂਦ ਹਟ ਨਹੀਂ ਰਹੇ।
ਜਿਹੜੀ ਬੱਚੀ ਨੂੰ ਅਸੀਂ ਚੰਡੀਗੜ੍ਹ ਕੱਲੀ ਨਹੀਂ ਭੇਜਿਆ ਹੁੰਦਾ, ਲੁਧਿਆਣੇ ਨਹੀਂ ਭੇਜਿਆ ਹੁੰਦਾ, ਅਸੀਂ ਕੈਨੇਡਾ ਅਮਰੀਕਾ ਭੇਜ ਦਿੰਦੇ।
ਬਿਲਕੁਲ। ਤੁਸੀਂ ਸੋਚ ਕੇ ਵੇਖੋ, ਆਪਾਂ ਪ੍ਰਚਾਰਕ ਤੌਰ ਤੇ ਕੈਨੇਡਾ ਦੀ ਕੈਨੇਡਾ ਵੀ ਗਏ ਹਾਂ, ਠੀਕ ਹੈ, ਬਾਹਰਲੇ ਦੇਸ਼ ਆਪਾਂ ਦੇਖਿਆ ਵਾ, ਉੱਥੇ ਕੀ ਹੈ, ਬੱਚੇ ਗੁਰਦੁਆਰੇ ਵਿੱਚੋਂ ਕਿੰਨੇ ਕਿੰਨੇ ਦਿਨਾਂ ਦਾ ਖਾਣਾ ਠੰਡਾ ਹੀ ਲੈ ਜਾਂਦੇ ਆ, ਉੱਥੇ ਫਿਰ ਫਰਿੱਜ 'ਚ ਰੱਖ ਦਿੰਦੇ ਆ, ਬਣਾਉਣ ਦਾ ਟਾਈਮ ਨਹੀਂ ਹੈਗਾ, ਪਤਾ ਨਹੀਂ ਕੀ ਕਿਵੇਂ ਖਾਂਦੇ ਆ, ਕਿੱਦਾਂ ਖਾਂਦੇ, ਉਹ ਦੱਸਦੇ ਨਹੀਂ ਆ ਇੱਧਰ ਕੀ ਹਾਲਾਤ ਆ, ਕਿਵੇਂ ਰਹਿ ਰਹੇ ਆ।
ਬਿਲਕੁਲ ਜੀ। ਹੂੰ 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 ਹੂੰ
ਕਈਆਂ ਨੂੰ ਵਿਚਾਰਿਆਂ ਨੂੰ ਕੰਮ, ਅੱਜ ਦਾ ਕੰਮ ਦਾ ਵੀ ਉੱਥੇ ਬਹੁਤ ਮੰਦਾ ਆ, ਮਤਲਬ ਉਹ ਕਿਉਂਕਿ ਬੱਚਾ ਹੀ ਬਹੁਤ ਪ੍ਰਵਾਸ ਕਰ ਗਿਆ, ਆਈਲੈਟਸ ਨਾਲ ਸਪਾਊਸ ਚਲੇ ਗਏ, ਜਿਹੜਾ ਮਾੜਾ ਮੋਟਾ ਇੱਧਰ ਕੋਈ ਖਰਾਬੀ ਖਰਾਬੀ ਕਰਦਾ ਸੀ, ਉਹ ਕਿਹਾ ਜੀ ਲਿਆਓ ਜੀ ਤੁਸੀਂ ਆਪਣੀ ਬੱਚੀ, ਉਲ ਮਤਲਬ ਸੌਦੇ ਹੋਣ ਲੱਗ ਗਏ।
ਮੰਦਾ ਜੀ, ਪੇਰੈਂਟਸ ਜਾ ਰਹੇ ਨੇ ਮਗਰ ਮਗਰ।
ਕਮਾਲ ਦੀ ਗੱਲ ਦੇਖੋ, ਪੰਜਾਬ ਦੀ ਰਿਸ਼ਤੇ ਨਹੀਂ ਹੋਏ, ਕੋਈ ਜਾਤ ਪਾਤ ਇਹਨੇ ਮਿਟਾਤੀ, ਉੱਦਾਂ ਨਹੀਂ ਸੀ ਕੋਈ ਮੰਨਦਾ।
ਹੂੰ ਰਿਸ਼ਤੇ ਨਹੀਂ ਸੌਦੇ ਹੋਏ ਨੇ। ਹੂੰ
ਉਹਨਾਂ ਨੇ ਕਿਹਾ ਲਿਆਓ ਜੀ ਤੁਹਾਡੀ ਲੜਕੀ ਦੇ ਪੈਸੇ ਅਸੀਂ ਲਵਾਂਗੇ। ਫਿਰ ਕਈ ਖਬਰਾਂ ਇੱਦਾਂ ਦੀਆਂ ਵੀ ਆਉਣ ਲੱਗ ਗਈਆਂ ਵੀ ਲੜਕੀਆਂ ਨੇ ਧੋਖੇ ਵੀ ਹੋ ਗਏ, ਠੀਕ ਹੈ ਜੀ।
ਧੋਖੇ ਵੀ ਹੋਏ ਬੜਾ ਮੁੰਡਿਆਂ ਨਾਲ ਕੁੜੀਆਂ ਨਾਲ।
ਹੁਣ ਸਭ ਤੋਂ ਵੱਡਾ ਕਾਰਨ ਜਿਹੜੀਆਂ ਲਾਸ਼ਾਂ ਵੇਖੋ, ਬਾਰਡਰ ਤੇ ਕੋਈ ਲੜਦਾ ਸੀ ਨਾ, ਹਾਂ
ਤੇ ਮੇਨ ਮੇਨ ਇਹ ਮੇਨ ਮੁੱਦਾ ਆਪਣਾ ਅੱਜ ਇਹ ਸੀ ਵੀ ਜਿਹੜਾ ਭਰ ਜਵਾਨੀ ਦੇ ਰੋਜ਼ ਆਪਾਂ ਨੂੰ ਖਬਰ ਸੁਣਨ ਨੂੰ ਮਿਲਦੀ ਹੈ, ਵੇਖਣ ਨੂੰ ਮਿਲਦੀ ਚੈਨਲਾਂ, ਮਾਪਿਆਂ ਦਾ ਇਕਲੌਤਾ ਬੱਚਾ ਸੀ, ਸੰਗਰੂਰ ਤੋਂ ਸੀ ਜੀ, ਪਟਿਆਲੇ ਤੋਂ ਸੀ, ਲੁਧਿਆਣੇ ਤੋਂ, ਵੀ ਰੋਜ਼ ਕਿਸੇ ਨਾ ਕਿਸੇ ਜ਼ਿਲ੍ਹੇ ਦੇ ਬੱਚੇ ਦੀ ਡੈੱਡ ਬੋਡੀ ਬਾਹਰੋਂ ਆ ਰਹੀ ਹੈ ਔਰ ਪੇਰੈਂਟਸ ਨੂੰ ਇੰਨੀ ਜਾਣਕਾਰੀ ਵੀ ਨਹੀਂ ਵੀ ਡੈੱਡ ਬੋਡੀ ਕਿਵੇਂ ਮੰਗਾਈ ਜਾਵੇ।
ਹਾਂ ਮਿਲਦੀ ਹੈ, ਕਿਤੋਂ ਕਿਤੋਂ ਵੀ ਸੀ ਆ ਰਹੀ ਹੈ, ਕੁਛ ਵੀ ਨਹੀਂ ਜੀ। ਵੇਖੋ ਬਿਲਕੁਲ, ਹੁਣ ਸਾਡੇ ਵੈਸੇ ਜੇ ਅਵੇ ਹੁਣ ਥੋੜ੍ਹਾ ਥੋੜ੍ਹਾ ਜੇ ਕਿਤੇ ਅਵੇਅਰ ਹੋਣ ਲੱਗੇ ਆ, ਤੇ ਉੱਥੇ ਜੇ ਸਿੱਧੇ ਸੰਪਰਕ ਹੋਣ, ਏਜੰਟਾਂ ਨੇ ਵੀ ਬਹੁਤ ਠੱਗਿਆ ਸਾਡੇ ਲੋਕਾਂ ਨੂੰ, ਠੀਕ ਹੈ ਜੀ।
ਹਾਂਜੀ, ਕਰੋੜਾਂ ਰੁਪਈਆ ਖਰਚਾ ਆ ਰਿਹਾ। ਹੂੰ
ਉਦੋਂ ਫਿਰ ਪੈਸਾ ਨਾ ਜਦੋਂ ਅਗਲਾ ਸੋਚਦਾ ਯਾਰ ਵੀਹ ਲੱਖ ਲਾ ਰਿਹਾ ਮੈਂ, ਕੋਈ ਨਹੀਂ ਦੋ ਚਾਰ ਹੋਰ ਲਾ ਲਾ ਦਿੰਦੇ ਆ ਕਿਸੇ ਚੀਜ਼ ਦੇ ਉੱਤੇ, ਕੋਈ ਫੈਲ ਆ, ਆ ਆ ਉਹ ਆ, ਸੋਲਾਂ ਲੱਖ ਲਾਉਂਦਾ ਲਾਉਂਦਾ ਬੰਦਾ ਪੱਚੀ ਲੱਖ ਲਾ ਦਿੰਦਾ ਹੈ ਵੀ ਪਰਵਾਹ ਨਹੀਂ ਕੋਈ ਨਹੀਂ, ਇਹਨੇ ਕਮਾ ਕੇ ਭੇਜ ਹੀ ਦੇਣੇ।
ਹੂੰ ਜੀ।
ਉਹ ਸਟ੍ਰੈਸ ਕਿੱਥੇ ਪੈ ਗਿਆ? ਬੱਚੇ ਤੇ।
ਹਾਂ, ਬੱਚੇ ਤੇ ਫਿਰ ਭੇਜਦੇ ਸਾਰ ਕਹਿੰਦੇ ਪੈਸੇ ਭੇਜ ਵਾਪਸ।
ਸਟ੍ਰੈਸ ਕਿੱਥੇ ਪੈ ਗਿਆ? ਬੱਚੀ ਤੇ। ਹਾਂ, ਫਿਰ ਪਿੱਛੋਂ ਕਿਉਂਕਿ ਕੀ ਹੈ, ਪਿੱਛੋਂ ਕਰਜ਼ਾ ਚੁੱਕਿਆ, ਜ਼ਮੀਨ ਗਿਰਵੀ ਰੱਖੀ।
ਹੂੰ
ਹੁਣ ਤੁਸੀਂ ਗੱਲ ਕੀਤੀ ਵੀ ਤਿਰੰਗੇ ਝੰਡੇ 'ਚ ਲਿਪਟ ਕੇ ਆਉਂਦੀ ਸੀ ਲਾਸ਼। ਦੇਖੋ ਸਿੱਖ ਜਿੱਥੇ ਰਹਿੰਦਾ ਆ, ਜਿਸ ਦੇਸ਼ ਵਿੱਚ ਖਾਂਦਾ ਆ, ਸਿੱਖ ਉਹਦੇ ਲਈ ਸਿੱਖੀ ਦੇ ਅੰਦਰ ਇੱਕ ਕਣੀ ਹੈ ਕਿ ਉਸ ਦੇਸ਼ ਕੌਮ ਵਾਸਤੇ ਉਹ ਲੜਦਾ ਆ, ਵਫਾਦਾਰ ਰਹਿੰਦਾ ਆ, ਉਹ ਆਪਣੇ ਗੁਰੂ ਦੀ ਸਹੁੰ ਚੁੱਕਦਾ ਆ।
ਹੂੰ ਵਫਾਦਾਰ ਰਹਿੰਦਾ ਉਹ। ਹੂੰ
ਹੁਣ ਇੱਥੋਂ ਤਾਂ ਲਾਸ਼ ਤਿਰੰਗੇ 'ਚ ਆ ਜਾਂਦੀ ਸੀਗੀ ਸਨਮਾਨਾਂ ਦੇ ਨਾਲ, ਉੱਥੋਂ ਤਾਂ ਲਾਸ਼ ਵੀ ਨਹੀਂ ਆਉਂਦੀ ਕਈ ਵਾਰੀ, ਤੇ ਮੰਗਵਾਉਣ ਦਾ ਇੱਥੋਂ ਪੈਲੀ ਹਾਂ ਮਿਲ ਜਾਂਦੀ ਸੀ।
ਹੂੰ ਹੂੰ ਹਾਂ, ਇਹ ਨਾਲ ਕਰੋੜਾਂ ਰੁਪਈਏ ਪਰਿਵਾਰ ਨੂੰ ਸਹੂਲਤ ਵੀ ਮਿਲ ਜਾਂਦੀ ਸੀ। ਉੱਥੇ ਕਰੋੜਾਂ ਰੁਪਈਏ ਡੈੱਡ ਬੋਡੀ ਲਿਆਉਣ ਤੇ ਲੱਗਦੇ ਨੇ, ਪਹਿਲਾਂ ਭੇਜਣ ਤੇ ਲੱਗੇ ਲੱਖਾਂ, ਫਿਰ ਲੱਖਾਂ ਲਿਆਉਣ ਤੇ ਲੱਗੇ
ਪੰਪ ਕਾਰਗਿਲ ਸ਼ਹੀਦ ਹੋਏ, ਹਾਂ ਹਾਂ, ਕਿਉਂਕਿ ਬੜੇ ਸਾਬਕਾ ਫੌਜੀ ਨੇ ਸਾਡੇ ਜਿਹੜੇ ਵੀਰ ਨੇ, ਆਪਣਾ ਕੰਮ ਕਾਰ ਸੈੱਟ ਨੇ, ਦੂਜੀ ਜੋਬ ਵੀ ਕਰਦੇ ਨੇ ਕਈ, ਹੈ ਨਾ, ਚਲੋ ਮਿਹਨਤ ਕੀਤੀ ਉਹਨਾਂ ਨੇ।
ਜੀ।
ਹੁਣ ਉੱਥੇ ਕੀ ਹੁੰਦਾ ਹੈ ਕਿ ਪੈ ਜ਼ਮੀਨ ਗਿਰਵੀ ਰੱਖ ਕੇ ਉੱਥੇ ਬੱਚਾ ਜਾਂਦਾ, ਲਿਮਟਾਂ ਚੱਕ ਕੇ ਬਹੁਤ ਵੱਡੇ ਪੱਧਰ ਦੇ ਉੱਤੇ ਬੱਚਾ ਉੱਥੇ ਗਿਆ, ਆਈਲੈਟਸ 'ਤੇ ਖਰਚਾ ਕੀਤਾ, ਠੀਕ ਹੈ ਜੀ।
ਹੂੰ ਹੂੰ ਹੂੰ।
ਉਸ ਤੋਂ ਬਾਅਦ ਬਾਈ ਚਾਂਸ ਇਹ ਭਾਣਾ ਵਾਪਰ ਗਿਆ, ਜਿਹੜਾ ਮਤਲਬ ਕੋਈ ਨਹੀਂ ਚਾਹੁੰਦਾ ਵੀ ਮਾਪਿਆਂ ਦੇ ਹੁੰਦਿਆਂ ਬੱਚਾ ਪ੍ਰਦੇਸ਼ 'ਚ ਬੈਠਿਆ ਇੱਦਾਂ ਹੋ ਜੇ, ਘਰ ਵੇਚ ਕੇ ਹੀ ਵੀ ਉਹਦੀ ਮਸਾਂ ਲਾਸ਼ ਵਾਪਸ ਆਉਂਦੀ ਹੈ।